240 ਸਾਲਾਂ ਦੀ ਗੁਰੂਆਂ ਦੀ ਮਿਹਨਤ, ਧੰਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਪਿਤਾ ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਜੀ ਤੱਕ, ਪਿਆਰਿਓ, 240 ਸਾਲ ਤਕਰੀਬਨ ਬਣਦੇ ਆ। ਤੇ ਮਹਾਰਾਜ ਨੇ 10 ਜਾਮਿਆਂ ਵਿੱਚ ਗੁਣ ਹੀ ਗੁਣ ਭਰ ਦਿੱਤੇ ਤੇਰੇ ਵਿੱਚ। ਜਾਂ ਇਹ ਕਹਿ ਲਓ ਵੀ ਇੱਕ ਸੱਚੇ ਸੁੱਚੇ ਸਿੱਖ ਦੀ ਤਸਵੀਰ ਜਿਹੜੀ ਗੁਰੂ ਨਾਨਕ ਸਾਹਿਬ ਨੇ ਇੱਕ ਲਾਈਨ ਬਣਾ ਕੇ ਛੱਡ ਦਿੱਤੀ, ਫਿਰ 10 ਗੁਰੂਆਂ ਨੇ ਵਾਰੋ ਵਾਰੀ ਉਹਦੇ ਵਿੱਚ ਕਲਮ ਚਲਾਈ ਤੇ ਰੰਗ ਭਰਿਆ। ਤੇ ਜਦੋਂ ਉਹ ਤਸਵੀਰ ਮੁਕੰਮਲ ਤਿਆਰ ਹੋ ਗਈ ਤੇ ਗੁਰੂ ਗੋਬਿੰਦ ਸਿੰਘ ਨੇ ਉਸ ਤਸਵੀਰ ਨੂੰ ਫਰੇਮ ਵਿੱਚ ਲਾ ਦਿੱਤਾ। ਆਖੋ ਸਤਨਾਮ।